ਸੁਭਾਇਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਰਦਾਰ ਦਰਸ਼ਨ ਸਿੰਘ ਜੀ ਦੇ ਪਰਿਵਾਰ ਵੱਲੋਂ ਆਪਣੇ ਸੁਪੁੱਤਰ ਜਸਰੂਬਨ ਜੋਤ ਸਿੰਘ ਦੇ ਵਿਆਹ ਕਾਰਜਾਂ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਸਹਿਜ ਪਾਠ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੀ ਸੰਪੂਰਨਤਾ ਹੋਈ ਉਪਰੰਤ ਭਾਈ ਪ੍ਰਗਟ ਸਿੰਘ ਜੀ ਮੁੱਦਕੀ ਵਾਲੇ, ਉਹਨਾਂ ਵੱਲੋਂ ਆਪ ਜੀਆਂ ਨੇ ਕਥਾ ਵਿਚਾਰਾਂ ਸਰਵਣ ਕੀਤੀਆਂ। ਬਹੁਤ ਵਧੀਆ, ਬੜੇ ਸਲੀਕੇ ਦੇ ਨਾਲ, ਬੜੇ ਢੰਗ ਦੇ ਨਾਲ ਉਹਨਾਂ ਨੇ ਸਾਨੂੰ ਸਮਝਾਇਆ ਕਿ ਦੁੱਖ ਸੁੱਖ ਜਿਹੜੇ ਨੇ, ਇਹ ਜ਼ਿੰਦਗੀ ਦੇ ਪਹਿਲੂ ਨੇ। ਦੁੱਖ ਆਵੇ ਤੇ ਉਹਦੇ ਵਿੱਚ ਰੱਬ ਨਹੀਂ ਭੁੱਲਣਾ ਚਾਹੀਦਾ, ਸੁੱਖ ਆਵੇ ਉਹਦੇ ਵਿੱਚ ਵੀ ਰੱਬ ਨਹੀਂ ਭੁੱਲਣਾ ਚਾਹੀਦਾ। ਮਹਾਰਾਜ ਕਹਿੰਦੇ, ਦੁੱਖ ਦਾਰੂ ਸੁੱਖ ਰੋਗ ਭਇਆ। ਮਹਾਰਾਜ ਨੇ ਦੁੱਖ ਨੂੰ ਦਾਰੂ ਦੱਸਿਆ। ਦੁੱਖ ਆਉਂਦਾ ਹੈ, ਉਦੋਂ ਰੱਬ 100% ਯਾਦ ਆਉਂਦਾ, ਸੁੱਖ ਵੇਲੇ ਆਵੇ ਚਾਹੇ ਨਾ ਆਵੇ। ਮੈਂ ਇੱਕ ਛੋਟੀ ਜਿਹੀ ਸਾਖੀ ਤੁਹਾਡੇ ਨਾਲ 2 ਮਿੰਟ ਦੀ ਸਾਂਝੀ ਕਰਾਂਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾ ਜਿਸ ਵੇਲੇ ਨੰਦੇੜ ਸਾਹਿਬ ਦੀ ਧਰਤੀ ਤੇ ਗਏ ਨਾ, ਬਾਦਸ਼ਾਹ ਬਹਾਦਰ ਸ਼ਾਹ ਨੂੰ ਪਤਾ ਲੱਗਿਆ ਕਿ ਪਾਤਸ਼ਾਹ ਜੀ ਆਏ ਨੇ। ਤੇ ਉਹਨੂੰ ਪਤਾ ਸੀ ਕਿ ਸਤਿਗੁਰਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਉਜੜ ਗਿਆ। ਤੇ ਉਹਦਾ ਖਿਆਲ ਸੀ ਕਿ ਮੈਂ ਪਾਤਸ਼ਾਹ ਜੀ ਕੋਲ ਜਾਵਾਂਗਾ, ਪਾਤਸ਼ਾਹ ਜੀ ਨੂੰ ਦੁੱਖ ਪੁੱਛਾਂਗਾ ਤੇ ਪਾਤਸ਼ਾਹ ਜੀ ਦੱਸਣਗੇ, ਜਿਵੇਂ ਆਮ ਆਪਣੇ ਸੰਸਾਰੀ ਲੋਕ ਦੁੱਖ ਦੇ ਵੇਲੇ ਜਾਂਦੇ ਨੇ, ਦੁੱਖ ਸੁਣਦੇ ਨੇ ਤੇ ਦੱਸਦੇ ਨੇ। ਹੁਣ ਇਹਦਾ ਵੀ ਖਿਆਲ ਸੀ ਕਿ ਪਾਤਸ਼ਾਹ ਜੀ ਮੈਨੂੰ ਆਪਣੇ ਦੁੱਖ ਦੱਸਣਗੇ। ਗਿਆ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਤੇ ਜਾ ਕੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ। ਤੇ ਪਾਤਸ਼ਾਹ ਜੀ ਕਹਿੰਦੇ, ਕਰੋ। ਕਹਿੰਦਾ, ਨਹੀਂ ਪਾਤਸ਼ਾਹ ਜੀ, ਸੰਗਤ ਵਿੱਚ ਨਹੀਂ, ਮੈਂ ਅਲੱਗ ਤੋਂ ਤੰਬੂ ਦੇ ਵਿੱਚ ਤੁਹਾਡੇ ਨਾਲ ਦੋ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਕਹਿੰਦੇ ਪਾਤਸ਼ਾਹ ਜੀ ਨੇ ਇਹਨੂੰ ਤੰਬੂ ਦੇ ਵਿੱਚ ਬੁਲਾਇਆ। ਆਇਆ ਬਾਦਸ਼ਾਹ ਬਹਾਦਰ ਸ਼ਾਹ ਤੇ ਅਫਸੋਸ ਕਰਨ ਲੱਗਾ। ਕਹਿੰਦਾ, ਪਾਤਸ਼ਾਹ ਜੀ, ਬੜਾ ਦੁੱਖ ਲੱਗਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਹਾਦਸੇ ਹੋਏ ਨੇ। ਤੇ ਪਾਤਸ਼ਾਹ ਜੀ ਮੁਸਕਰਾਏ। ਕਹਿੰਦੇ, ਪਾਤਸ਼ਾਹ ਜੀ, ਤੁਹਾਡਾ ਪਰਿਵਾਰ ਸਾਰਾ ਤੁਹਾਡੇ ਤੋਂ ਦੂਰ ਹੋ ਗਿਆ, ਅੱਜ ਤੁਹਾਡੇ ਕੋਲ ਨਹੀਂ ਤੇ ਤੁਸੀਂ ਮੁਸਕਰਾ ਰਹੇ ਹੋ, ਤੁਸੀਂ ਖੁਸ਼ ਹੋ ਰਹੇ ਹੋ। ਤੇ ਗੁਰੂ ਪਾਤਸ਼ਾਹ ਜੀ ਨੇ ਫਿਰ ਉੱਥੇ, ਯੋਗੀ ਅੱਲਾ ਯਾਰ ਖਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਫਿਰ ਉੱਥੇ ਪਾਤਸ਼ਾਹ ਜੀ ਨੇ ਆਖਿਆ, ਮੈਂ ਬੁਲੰਦੀ ਸੇ ਗੁਜ਼ਰਾ। ਇੱਕ ਸਮਾਂ ਉਹ ਸੀ ਬਾਦਸ਼ਾਹ ਬਹਾਦਰ ਸ਼ਾਹ, ਜਦੋਂ ਮੇਰੇ ਕੋਲ ਤਖਤ ਸੀ, ਮੇਰੇ ਕੋਲ ਤਾਜ ਸੀ, ਅਨੰਦਪੁਰ ਸਾਹਿਬ ਦੇ ਵਿੱਚ ਮੇਰਾ ਰਾਜ ਸੀ, ਮੈਂ ਬਾਦਸ਼ਾਹ ਦੀ ਤਰ੍ਹਾਂ ਰਿਹਾ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ। ਪਸਤੀ ਦਾ ਭਾਵ ਨਿਮਾਣ ਵਾਲੇ ਪਾਸੇ ਵੀ ਮੈਂ ਆਇਆ। ਇੱਕ ਸਮਾਂ ਐਸਾ ਆਇਆ ਕਿ ਸਾਨੂੰ ਦਰਖਤਾਂ ਦੇ ਪੱਤੇ ਲਾਹ ਕੇ ਵੀ ਅਨੰਦਪੁਰ ਸਾਹਿਬ ਵਿੱਚ ਖਾਣੇ ਪਏ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਾਰਾ ਚੋਲਾ ਪਾਟ ਗਿਆ, ਪੈਰਾਂ ਦੇ ਵਿੱਚ ਲਹੂ ਵਹਿ ਰਿਹਾ ਸੀ। ਪਾਤਸ਼ਾਹ ਜੀ ਕਹਿੰਦੇ, मैं बुलंदी से गुज़रा, मैं पस्ती से गुज़रा, लेकिन जहां से भी गुज़रा, बड़ी मस्ती से गुज़रा।
ਪਾਤਸ਼ਾਹ ਜੀ ਕਹਿੰਦੇ, ਮੇਰੀ ਜ਼ਿੰਦਗੀ 'ਚ ਦੁੱਖ ਵੀ ਬੜੇ ਆਏ, ਸੁੱਖ ਵੀ ਬੜੇ ਆਏ, ਪਰ ਬਾਦਸ਼ਾਹ ਜੀ, ਇਹਨਾਂ ਨੇ ਮੇਰੇ ਚਿਹਰੇ ਦੀ ਮੁਸਕਰਾਹਟ ਨੂੰ ਨਹੀਂ ਖੋਹ ਸਕੇ, ਮੇਰੇ ਅੰਦਰਲੇ ਧੀਰਜ ਨੂੰ ਹਿਲਾ ਨਹੀਂ ਸਕੇ। ਦੋਨੇ ਅਵਸਥਾ ਵਿੱਚ ਮੈਂ ਇੱਕੋ ਜਿਹਾ ਸੀ। ਮੇਰੇ ਪੁੱਤਰ ਚਲੇ ਗਏ, ਮੈਂ ਦੁਖੀ ਨਹੀਂ ਹੋਇਆ। ਮੇਰੇ ਕੋਲ ਰਾਜ ਸੀ, ਮੈਂ ਖੁਸ਼ ਨਹੀਂ ਹੋਇਆ। ਇਹ ਅਸਲੀ ਅਵਸਥਾ ਹੈ ਗੁਰਬਾਣੀ ਦੇ ਅਨੁਸਾਰ। ਸਾਡੀ ਜ਼ਿੰਦਗੀ 'ਚ ਜਿੱਡਾ ਮਰਜ਼ੀ ਦੁੱਖ ਆਵੇ, ਸਾਡੀ ਅਵਸਥਾ ਇੱਕੋ ਜਿਹੀ ਰਹਿਣੀ ਚਾਹੀਦੀ ਹੈ। ਇਹੀ ਆਨੰਦ ਸਾਹਿਬ ਦੀ ਬਾਣੀ ਆਪਾਂ ਪੜ੍ਹਨੇ, ਦੁੱਖ ਵੇਲੇ ਵੀ ਪੜ੍ਹਨੇ, ਸੁੱਖ ਵੇਲੇ ਵੀ ਪੜ੍ਹਨੇ ਆ। ਇਹਦਾ ਭਾਵ ਹਮੇਸ਼ਾ ਸਿੱਖ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਭਾਈ ਸਾਹਿਬ ਨੇ ਸਾਨੂੰ ਅਰਥ ਕਰਕੇ ਬੜੇ ਵਧੀਆ ਤਰੀਕੇ ਨਾਲ ਸਮਝਾਏ ਨੇ। ਸੋ ਸਾਰੀਆਂ ਸੰਗਤਾਂ ਦਾ, ਸਰਦਾਰ ਦਰਸ਼ਨ ਸਿੰਘ ਜੀ ਜੈਲਦਾਰ, ਉਹਨਾਂ ਦੇ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਦੇਗ ਵਰਤੇਗੀ ਹੁਣ, ਉਸ ਤੋਂ ਬਾਅਦ ਆਪ ਜੀ ਗੁਰੂ ਕੇ ਲੰਗਰ ਤਿਆਰ ਹਨ, ਸਭ ਨੇ ਛਕਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।